ਮੁੰਡੇ ਨੇ ਆਪਣੀ ਬਰਾਤ ਵਾਲੇ ਦਿਨ ਕੀਤਾ ਆਹ ਕੰਮ, ਬਰਾਤੀ ਦੇਖ ਕੇ ਹੋ ਗਏ ਹੈਰਾਨ। ਵਿਚੋਲਾ ਕਹਿੰਦਾ ਆ ਕੀ ਕਰੀ ਜਾਂਦਾ। ਦੋਸਤੋ, ਅਕਸਰ ਹੀ ਅੱਜ ਕੱਲ੍ਹ ਵਿਆਹਾਂ ਵਿੱਚ ਬਰਾਤੀਆਂ ਦੇ ਬਰਾਤ ਜਾਣ ਲਈ ਤਰ੍ਹਾਂ ਤਰ੍ਹਾਂ ਦੀਆਂ ਅਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਬੁੱਕ ਕਰਵਾਈਆਂ ਜਾਂਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਬਰਾਤ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਰਾਤ ਆਉਂਦੀ ਦਿਖਾਈ ਦੇ ਰਹੀ ਹੈ। ਦਰਅਸਲ ਇਸ ਬਰਾਤ ਦੀ ਖਾਸੀਅਤ ਇਹ ਹੈ ਕਿ ਇਸ ਬਰਾਤ ਵਿੱਚ ਗੱਡੀਆਂ ਦੀ ਥਾਂ ਦੋ ਟਰੱਕ ਬਰਾਤੀਆਂ ਨਾਲ ਭਰ ਕੇ ਆਏ। ਦਰਅਸਲ ਜਿਸ ਮੁੰਡੇ ਦਾ ਵਿਆਹ ਸੀ, ਉਹਨਾਂ ਦਾ ਟਰੱਕਾਂ ਦਾ ਕੰਮ ਸੀ ਅਤੇ ਉਹ ਆਪਣੀ ਸਾਰੀ ਹੀ ਬਰਾਤ, ਇੱਥੋਂ ਤੱਕ ਕਿ ਆਪਣੀ ਡੋਲੀ ਵਾਲੀ ਕਾਰ ਦੀ ਥਾਂ ਤੇ ਵੀ ਟਰੱਕ ਲਿਜਾਣਾ ਚਾਹੁੰਦਾ ਸੀ। ਪਰ ਜਦੋਂ ਵਿਚੋਲੇ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਕਹਿੰਦਾ ਇੱਕ ਅੱਧੀ ਤਾਂ ਗੱਡੀ ਕਰਵਾ ਲਾ, ਕੁੜੀ ਵਾਲੇ ਦੇਖ ਕੇ ਕੀ ਕਹਿਣਗੇ। ਤਾਂ ਮੁੰਡਾ ਕਹਿੰਦਾ ਪੁਰਾਣੇ ਸਮਿਆਂ ਵਿੱਚ ਵੀ ਤਾਂ ਟਰੱਕਾਂ ਤੇ ਹੀ ਬਰਾਤਾਂ ਜਾਂਦੀਆਂ ਹੁੰਦੀਆਂ ਸੀ ਤੇ ਇਹ 'ਚ ਮਾੜੀ ਗੱਲ ਵੀ ਕੀ ਹੈ, ਇਹ ਮੇਰੇ ਘਰ ਦੀਆਂ ਗੱਡੀਆਂ ਨੇ। ਪਰ ਵਿਚੋਲੇ ਦੇ ਜ਼ਿਆਦਾ ਕਹਿਣ ਅਤੇ ਜ਼ੋਰ ਪਾਉਣ ਤੇ ਵਿਆਹ ਵਾਲੇ ਮੁੰਡੇ ਨੇ ਆਪਣੇ ਲਈ ਇੱਕ ਕਾਰ ਬੁੱਕ ਕਰਵਾਈ, ਪਰ ਆਪਣੇ ਸਾਰੇ ਹੀ ਬਰਾਤੀਆਂ ਨੂੰ ਟਰੱਕਾਂ ਦੇ ਵਿੱਚ ਲੈ ਕੇ ਗਿਆ। ਸੋ ਤੁਹਾਨੂੰ ਇਸ ਮੁੰਡੇ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।